ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਫੁੱਲ ਵਰਸਾਵਾਂ, ਜਿੰਨੀ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਫੁੱਲ ਵਰਸਾਵਾਂ, ਜਿੰਨੀ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਫੁੱਲ ਵਰਸਾਵਾਂ, ਜਿੰਨੀ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਫੁੱਲ ਵਰਸਾਵਾਂ, ਜਿੰਨੀ ਰਾਹੀਂ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਨੈਣ ਵਿਛਾਵਾਂ, ਜਿੰਨੀ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਨੈਣ ਵਿਛਾਵਾਂ, ਜਿੰਨੀ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਨੈਣ ਵਿਛਾਵਾਂ, ਜਿੰਨੀ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਨੈਣ ਵਿਛਾਵਾਂ, ਜਿੰਨੀ ਰਾਹੀਂ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ।
ਉਹਨਾਂ ਰਾਹਾਂ ਵਿੱਚ ਜਲ ਛਿੜਕਾਵਾਂ, ਜਿਨ੍ਹੀਂ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਜਲ ਛਿੜਕਾਵਾਂ, ਜਿਨ੍ਹੀਂ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਜਲ ਛਿੜਕਾਵਾਂ, ਜਿਨ੍ਹੀਂ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਜਲ ਛਿੜਕਾਵਾਂ, ਜਿਨ੍ਹੀਂ ਰਾਹੀਂ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਲੰਗਰ ਲਵਾਵਾਂ, ਜਿਨ੍ਹੀਂ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਲੰਗਰ ਲਵਾਵਾਂ, ਜਿਨ੍ਹੀਂ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਲੰਗਰ ਲਵਾਵਾਂ, ਜਿਨ੍ਹੀਂ ਰਾਹੀਂ ਗੁਰਾਂ ਨੇ ਆਉਣਾ। ਉਹਨਾਂ ਰਾਹਾਂ ਵਿੱਚ ਲੰਗਰ ਲਵਾਵਾਂ, ਜਿਨ੍ਹੀਂ ਰਾਹੀਂ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਦੁੱਧ ਕਾੜ ਕੇ ਜਾਗ ਨਾ ਲਾਵਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਜੀ ਅੱਜ ਮੇਰੇ ਗੁਰਾਂ ਨੇ ਆਉਣਾ। ਜੀ ਅੱਜ ਮੇਰੇ ਗੁਰਾਂ ਨੇ ਆਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।